ਠੀਕ ਹੈ, ਮੈਂ ਤੁਹਾਨੂੰ ਦੱਸਿਆ ਕਿ ਨਾਰਮਲ ਬੱਕਰੀ ਦਾ ਟੈਂਪਰੇਚਰ ਹੁੰਦਾ ਹੈ ਇੱਕ ਸੌ ਇੱਕ ਤੋਂ ਲੈ ਕੇ ਇੱਕ ਸੌ ਦੋ ਪੁਆਇੰਟ ਛੇ ਵੀ ਹੋ ਸਕਦਾ, ਸੱਤ ਤੱਕ ਵੀ ਰਹਿ ਸਕਦਾ। ਸੂਈਆਂ ਇਹਦੇ ਵਿੱਚ ਤਿੰਨ ਟਾਈਪ ਦੀਆਂ ਹੁੰਦੀਆਂ। ਆਪਾਂ ਐਨੀਮਲ ਦੇ ਵਿੱਚ ਇੰਜੈਕਸ਼ਨ ਲਾਉਂਦੇ ਆ, ਵੈਕਸੀਨੇਸ਼ਨ ਕਰਦੇ ਆ। ਕੋਈ ਵੀ ਇੰਜੈਕਸ਼ਨ ਲਾ ਰਹੇ ਆ, ਮੰਨ ਲਓ ਬੁਖਾਰ ਦਾ ਇੰਜੈਕਸ਼ਨ ਲਾ ਰਹੇ ਆ, ਇੰਜੈਕਸ਼ਨ ਲਾਉਣ ਭਰਨ ਤੋਂ ਪਹਿਲਾਂ ਉਹਦੇ ਕੀ ਹੈ ਨਾ, ਉੱਪਰ ਸਿੱਧਾ ਇਹਨੂੰ ਨੱਬੇ ਡਿਗਰੀ ਐਂਗਲ ਤੇ, ਨੱਬੇ ਡਿਗਰੀ ਤੇ ਉਹ ਕਰਕੇ ਉਹਦੀ ਹਵਾ ਕੱਢ ਲੈਣੀ ਹੈਗੀ। ਆਹ ਜਿਹੜੀ ਜਗ੍ਹਾ ਹੁੰਦੀ ਹੈਗੀ ਗਰਦਨ ਦੀ, ਇੱਥੇ ਦੇਖੋ ਕੋਈ ਵੀ ਮਤਲਬ ਨਰਵ ਨਹੀਂ ਹੁੰਦੀ, ਕੋਈ ਨਸ ਨਹੀਂ ਹੁੰਦੀ, ਕੋਈ ਹੱਡੀ ਨਹੀਂ ਹੁੰਦੀ। ਦੂਸਰਾ ਜਿਹੜਾ ਤਰੀਕਾ ਆ ਜਾਂਦਾ ਇੰਜੈਕਸ਼ਨ ਲਾਉਣ ਦਾ, ਉਹ ਆ ਜਾਂਦਾ ਸਬਕਟ ਰੂਟ। ਸਬਕਟ ਇਦਾਂ ਆਪਾਂ ਗਰਦਨ ਕੋਲੋਂ ਇਹਨੂੰ ਮਾਸ ਖਿੱਚ ਲਾਂਗੇ। ਹਾਂਜੀ, ਜਦੋਂ ਬਿਮਾਰ ਜਾਨਵਰ ਹੋਊਗਾ ਨਾ, ਜੇ ਆਪਾਂ ਨੂੰ ਇਹੋ ਜਿਹੀ ਨੌਬਤ ਆਊਗੀ ਤਾਂ ਤੁਹਾਡਾ ਜਾਨਵਰ ਬਿਲਕੁਲ ਬਿਮਾਰ ਹੋਊਗਾ, ਕੋਈ ਹਰਕਤ ਨਹੀਂ ਕਰੂਗਾ, ਨੀਚੇ ਬਿਠਾ ਕੇ ਵੀ ਆਪਾਂ ਉਹਦੇ ਡ੍ਰਿਪ ਲਾ ਸਕਦੇ ਹਾਂ। ਫਾਰਮਰ ਕੀ ਕਰਦੇ ਆ, ਤਰੀਕਾ ਗਲਤ ਹੁੰਦਾ ਹੈਗਾ, ਬੁਖਾਰ ਨਹੀਂ ਵੀ ਹੁੰਦਾ ਤਾਂ ਉਹ ਸਿੱਧਾ ਲਾ ਕੇ ਕੀ ਹੈ, ਇਹਦੀ ਮੇਂਗਣੀ ਦਾ ਟੈਂਪਰੇਚਰ ਲੈ ਲੈਂਦੇ ਆ, ਉਹ ਸਹੀ ਐਕੂਰੇਟ ਰੀਡਿੰਗ ਨਹੀਂ ਹੁੰਦੀ। ਹੁਣ ਸਹੀ ਰੀਡਿੰਗ ਕੀ ਹੈ, ਆਪਾਂ ਪਹਿਲਾਂ ਇਹਨੂੰ ਮਤਲਬ ਨਾਰਮਲ ਲੈ ਕੇ ਆਉਣਾ, ਉਸ ਤੋਂ ਬਾਅਦ ਇਸ ਤਰ੍ਹਾਂ ਤੁਸੀਂ ਅੰਦਰ ਕਰਕੇ ਇਹਨੂੰ ਨੀਚੇ ਰੱਖਣਾ ਤਾਂ ਕਿ ਤਾਂ ਕਿ ਅੰਦਰ ਅੰਦਰ ਮਾਸ ਦੇ ਵਿੱਚ ਟੱਚ ਕਰੇ। ਜੇ ਆਪਾਂ ਸਿੱਧਾ ਲਾਵਾਂਗੇ ਤਾਂ ਮੇਂਗਣੀ ਦਾ ਟੈਂਪਰੇਚਰ ਲਊਗਾ। ਹੁਣ ਦੇਖੋ ਰੀਡਿੰਗ ਆ ਰਹੀ ਹੈ ਇੱਕ ਸੌ ਦੋ ਪੁਆਇੰਟ ਤਿੰਨ ਤੱਕ ਆ ਗਈ, ਇੱਕ ਸੌ ਦੋ ਪੁਆਇੰਟ ਚਾਰ। ਠੀਕ ਹੈ, ਮੈਂ ਤੁਹਾਨੂੰ ਦੱਸਿਆ ਕਿ ਨਾਰਮਲ ਬੱਕਰੀ ਦਾ ਟੈਂਪਰੇਚਰ ਹੁੰਦਾ ਹੈ ਇੱਕ ਸੌ ਇੱਕ ਤੋਂ ਲੈ ਕੇ ਇੱਕ ਸੌ ਦੋ ਪੁਆਇੰਟ ਛੇ ਵੀ ਹੋ ਸਕਦਾ, ਸੱਤ ਤੱਕ ਵੀ ਰਹਿ ਸਕਦਾ। ਜ਼ਿਆਦਾ ਗਰਮੀ ਦੇ ਸੀਜ਼ਨ ਦੇ ਵਿੱਚ ਇੱਕ ਸੌ ਤਿੰਨ ਤੱਕ ਰੀਡਿੰਗ ਵੀ ਆ ਜਾਂਦੀ ਹੈ, ਪਸ਼ੂ ਖਾਈ ਪੀ ਸਹੀ ਜਾਂਦਾ, ਕੋਈ ਚੱਕਰ ਨਹੀਂ ਗੀ। ਜੇ ਇੱਕ ਸੌ ਤਿੰਨ ਦੇ ਉੱਪਰੋਂ ਪਲੱਸ ਕਰਦਾ, ਇੱਕ ਸੌ ਚਾਰ ਹੈ, ਪੰਜ ਹੈ ਟੈਂਪਰੇਚਰ, ਫਿਰ ਉਹਨੂੰ ਟਰੀਟਮੈਂਟ ਦੀ ਜ਼ਰੂਰਤ ਹੈ। ਹੁਣ ਦੇਖੋ ਇੱਕ ਮਿੰਟ ਤੱਕ ਆਪਾਂ ਰੀਡਿੰਗ ਲਵਾਂਗੇ। ਹੁਣ ਆਪਾਂ ਨੋਟ ਕੀਤਾ ਇੱਕ ਸੌ ਦੋ ਪੁਆਇੰਟ ਚਾਰ ਆ ਰਿਹਾ ਹੈ, ਯਾਨੀ ਕਿ ਟੈਂਪਰੇਚਰ ਆਪਣੇ ਜਾਨਵਰ ਦਾ ਨਾਰਮਲ ਹੈ। ਤਾਂ ਇਹ ਤਰੀਕਾ ਸਹੀ ਹੁੰਦਾ ਵੀ ਅੰਦਰ ਲਾ ਕੇ ਦੇਖੋ, ਮੇਂਗਣੀ ਵਾਲੀ ਜਗ੍ਹਾ ਲਾ ਕੇ ਉਸ ਨੂੰ ਥੋੜਾ ਜਿਹਾ ਨੀਵਾਂ ਕਰ ਦਿਓ ਤਾਂ ਕਿ ਅੰਦਰਲੇ ਪਾਸੇ ਮਾਸ ਨਾਲ ਟੱਚ ਕਰੇ। ਆਪਣਾ ਹੱਥ ਵੀ ਨਹੀਂ ਲਾਉਣਾ, ਆਪਣਾ ਵੀ ਮਤਲਬ ਟੈਂਪਰੇਚਰ ਨਹੀਂ ਨਾਲ ਟੱਚ ਹੋਣਾ ਚਾਹੀਦਾ। ਤਾਂ ਸਿੰਪਲ ਤੁਸੀਂ ਅਗਰ ਐਕੂਰੇਟ ਰੀਡਿੰਗ ਲੈਣੀ ਹੈ, ਜਿਹੜਾ ਮਰਕਰੀ ਵਾਲਾ ਆਉਂਦਾ ਹੈਗਾ, ਠੀਕ ਹੈ, ਇਹ ਡਿਜੀਟਲ ਹੈ, ਦੂਸਰਾ ਜਿਹੜਾ ਥਰਮਾਮੀਟਰ ਆਉਂਦਾ ਉਹਦੇ ਨਾਲ ਵੀ ਤੁਸੀਂ ਟੈਂਪਰੇਚਰ ਨੋਟ ਕਰ ਸਕਦੇ ਹੋ। ਆ ਗਈ ਗੱਲ ਸਮਝ ਦੇ ਵਿੱਚ ਸਾਰੀ? ਬਾਕੀ ਇੰਜੈਕਸ਼ਨ ਹੈ, ਤਿੰਨ ਰੂਟ ਕਿਹੜੇ ਕਿਹੜੇ ਆ ਉਹ ਵੀ ਤੁਹਾਨੂੰ ਦੱਸ ਦਿੰਨੇ ਹੈਗੇ। ਵੈਕਸੀਨੇਸ਼ਨ ਆਪਾਂ ਲਾਉਂਦੇ ਆ। ਸੂਈਆਂ ਇਹਦੇ ਵਿੱਚ ਤਿੰਨ ਟਾਈਪ ਦੀਆਂ ਹੁੰਦੀਆਂ। ਆਪਾਂ ਐਨੀਮਲ ਦੇ ਵਿੱਚ ਇੰਜੈਕਸ਼ਨ ਲਾਉਂਦੇ ਆ, ਵੈਕਸੀਨੇਸ਼ਨ ਕਰਦੇ ਆ। ਇਹ ਜਿਹੜੀ ਸੂਈ ਆ ਜਾਂਦੀ ਹੈ, ਇਹਨੂੰ ਆਪਾਂ ਬਾਈ ਗੇਜ ਦੀ ਕਹਿ ਦਿੰਦੇ ਆ ਨੀਡਲ, ਯਾਨੀ ਕਿ ਬੱਚਿਆਂ ਦੇ ਵਿੱਚ ਯੂਜ਼ ਹੁੰਦੀ ਹੈਗੀ। ਇਨਸਾਨਾਂ ਦੇ ਵਿੱਚ ਜਿਹੜੀ ਸੂਈ ਲੱਗਦੀ ਹੈ ਉਹ ਚੌਵੀ ਗੇਜ ਦੀ ਹੁੰਦੀ ਹੈ, ਇਦੋਂ ਵੀ ਪਤਲੀ ਹੁੰਦੀ ਹੈਗੀ।
ਪਰ ਬੱਕਰੀ ਦੇ ਵਿੱਚ ਨਾਰਮਲ ਤੁਸੀਂ ਇੰਟਰਾਮਸਕੂਲਰ ਇੰਜੈਕਸ਼ਨ ਲਾਉਣਾ ਹੈਗਾ, ਉਦੋਂ ਆਪਾਂ ਵੀਹ ਗੇਜ ਦੀ ਨੀਡਲ ਦਾ ਯੂਜ਼ ਕਰਨਾ ਹੈ। ਪੀਲੇ ਜੇ ਕਲਰ ਦੀ ਹੋਊਗੀ, ਇੱਥੋਂ ਪੀਲੀ ਹੋਊਗੀ, ਹੈ ਨਾ। ਉਹ ਦੋ ਸਾਈਜ਼ ਦੇ ਵਿੱਚ ਆਉਂਦੀ ਹੈ, ਛੋਟੀ ਆਉਂਦੀ ਹੈਗੀ ਇੱਕ, ਥੋੜਾ ਜਿਹਾ ਲੈਂਥ ਉਹਦੀ ਨੀਡਲ ਦੀ ਲੰਮੀ ਹੁੰਦੀ ਹੈ। ਲਾਉਣ ਦਾ ਤਰੀਕਾ ਦੇਖੋ, ਸਭ ਤੋਂ ਪਹਿਲਾਂ ਮੰਨ ਲਓ ਆਪਾਂ ਇੰਜੈਕਸ਼ਨ ਲਿਆ, ਕੋਈ ਵੀ ਇੰਜੈਕਸ਼ਨ ਲਾ ਰਹੇ ਹਾਂ, ਮੰਨ ਲਓ ਬੁਖਾਰ ਦਾ ਇੰਜੈਕਸ਼ਨ ਲਾ ਰਹੇ ਹਾਂ। ਇੰਜੈਕਸ਼ਨ ਲਾਉਣ ਭਰਨ ਤੋਂ ਪਹਿਲਾਂ ਉਹਦੇ ਕੀ ਹੈ ਨਾ, ਉੱਪਰ ਸਿੱਧਾ ਇਹਨੂੰ ਨੱਬੇ ਡਿਗਰੀ ਐਂਗਲ ਤੇ, ਨੱਬੇ ਡਿਗਰੀ ਤੇ ਉਹ ਕਰਕੇ ਉਹਦੀ ਹਵਾ ਕੱਢ ਲੈਣੀ ਹੈਗੀ। ਇਹਦੇ ਵਿੱਚ ਬਬਲ ਨਹੀਂ ਆਉਣੇ ਚਾਹੀਦੇ ਦਵਾਈ ਦੇ। ਜਦੋਂ ਬਿਲਕੁਲ ਦਵਾਈ ਥੋੜੀ ਜਿਹੀ, ਦੇਖਿਆ ਹੋਣਾ ਤੁਸੀਂ ਵੈਟਰਨਰੀ ਡਾਕਟਰ ਨੂੰ ਜਾਂ ਆਪਣੇ ਹਿਊਮਨ ਦੇ ਵਿੱਚ ਡਾਕਟਰ ਨੂੰ ਕਿ ਉਹ ਇਸ ਤਰ੍ਹਾਂ ਰੱਖ ਕੇ ਪਹਿਲਾਂ ਹਵਾ ਕੱਢਦੇ ਹੈਗੇ ਨੀਡਲ ਦੇ ਥਰੂ, ਜੋ ਦਵਾਈ ਜਮਾ ਨੋਕ ਤੇ ਆ ਜਾਂਦੀ ਹੈ ਉੱਪਰ, ਫਿਰ ਉਦੋਂ ਆਪਾਂ ਜਿਹੜਾ ਇੰਟਰਾਮਸਕੂਲਰ ਪਹਿਲਾ ਤਰੀਕਾ ਜਿਹੜਾ ਉਹ ਯੂਜ਼ ਕਰਨਾ ਹੈ। ਉਸ ਦੇ ਵਿੱਚ ਆਪਾਂ ਕੀ ਕਰਨਾ ਹੈ, ਆਏ ਨਹੀਂ ਵੀ ਇਧਰੋਂ ਟੇਢਾ ਲਾਤਾ ਜਾਂ ਸਿੱਧਾ ਲਾਤਾ। ਤੁਸੀਂ ਤਰੀਕਾ ਦੇਖੋ ਵੀ ਲਾਉਣ ਦਾ ਸਹੀ ਪੋਜੀਸ਼ਨ ਕਿਹੜੀ ਹੋਣੀ ਚਾਹੀਦੀ ਹੈ। ਆਹ ਜਿਹੜੀ ਜਗ੍ਹਾ ਹੁੰਦੀ ਹੈਗੀ ਗਰਦਨ ਦੀ, ਇੱਥੇ ਦੇਖੋ ਕੋਈ ਵੀ ਮਤਲਬ ਨਰਵ ਨਹੀਂ ਹੁੰਦੀ, ਕੋਈ ਨਸ ਨਹੀਂ ਹੁੰਦੀ, ਕੋਈ ਹੱਡੀ ਨਹੀਂ ਹੁੰਦੀ। ਆਹ ਸ਼ੋਲਡਰ ਆ ਗਿਆ ਇਹਦਾ, ਕੰਧਾ। ਇੱਥੇ ਹੱਡੀ 'ਚ ਆਪਾਂ ਨੂੰ ਪਤਾ ਲੱਗੂਗਾ, ਟੱਚ ਕਰਾਂਗੇ ਕਿ ਹੱਡੀ 'ਚ ਲੱਗ ਸਕਦੀ ਹੈ ਆਪਣੀ ਨੀਡਲ, ਮੁੜ ਸਕਦੀ ਹੈ ਜਾਂ ਇੱਥੇ ਦਵਾਈ ਖੜ ਸਕਦੀ ਹੈ। ਆਪਾਂ ਆਸ ਇਸ ਟ੍ਰਾਇੰਗਲ ਦੇ ਵਿੱਚ ਹੀ ਜਿਹੜਾ ਟੀਕਾ ਲਾਉਣਾ ਹੈ, ਇੱਥੋਂ ਟੱਚ ਕਰਾਂਗੇ, ਹਮੇਸ਼ਾ ਮਸਲ ਹੁੰਦਾ ਹੈਗਾ। ਤੇ ਲਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਐਦਾਂ ਆਪਾਂ ਲਾਵਾਂਗੇ, ਨੀਡਲ ਤੁਹਾਡੀ ਅੱਧੀ ਅੰਦਰ ਜਾਣੀ ਚਾਹੀਦੀ ਹੈ। ਉਸ ਤੋਂ ਬਾਅਦ ਉਹਨੂੰ ਖਿੱਚ ਕੇ ਦੇਖੋਗੇ ਕਿ ਉਹਦੇ ਵਿੱਚ ਬਲੱਡ ਵਗੈਰਾ ਤਾਂ ਨਹੀਂ ਆ ਰਿਹਾ। ਜੇ ਬਲੱਡ ਆ ਰਿਹਾ ਤਾਂ ਤੁਸੀਂ ਨੀਡਲ ਨੂੰ ਪੱਟ ਕੇ ਦੁਬਾਰਾ ਹੋਰ ਜਗ੍ਹਾ ਤੇ ਲਾ ਕੇ ਦੇਖੋ। ਜੇ ਨਹੀਂ ਆ ਰਿਹਾ, ਸਹੀ ਹੈ, ਤਾਂ ਫਿਰ ਤੁਸੀਂ ਉਹਨੂੰ ਉੱਥੇ ਪੁਸ਼ ਕਰ ਦਿਓ। ਤੇ ਸਿੱਧਾ ਜਿਹੜਾ ਇੰਟਰਾਮਸਕੂਲਰ ਮਾਸ ਦੇ ਵਿੱਚ ਟੀਕਾ ਲਾਉਣਾ, ਉਹ ਨੱਬੇ ਡਿਗਰੀ ਐਂਗਲ ਤੇ ਲਾਉਣਾ ਸਿੱਧਾ, ਐਦਾਂ ਟੇਢਾ ਨਹੀਂ ਲਾਉਣਾ ਤੁਸੀਂ ਕਿ ਤੀਹ ਪੈਂਤੀ ਡਿਗਰੀ ਦੇ ਐਂਗਲ ਤੇ ਲਾਉਣਾ। ਕਲੀਅਰ ਹੈ ਜੀ? ਇਹ ਮਾਸ ਦੇ ਵਿੱਚ ਟੀਕਾ ਲਾਉਣ ਦਾ ਤਰੀਕਾ ਹੈ। ਦੋਨੋਂ ਸਾਈਡ ਬੱਕਰੀ ਦੇ ਲੈਫਟ ਰਾਈਟ ਸਾਈਡ ਕਿਤੇ ਵੀ ਲਾ ਸਕਦੇ ਹੋ। ਐਦਾਂ ਇਹ ਹੋ ਜਾਂਦਾ। ਉਸ ਤੋਂ ਬਾਅਦ ਇੰਜੈਕਸ਼ਨ ਲਾਉਣ ਤੋਂ ਬਾਅਦ ਤੁਸੀਂ ਇਹਨੂੰ ਹਲਕਾ ਜਿਹਾ ਐਦਾਂ ਮਸਾਜ ਕਰ ਦੇਣੀ ਹੈ, ਰਬ ਕਰ ਦੇਣਾ ਕਿ ਦਵਾਈ ਇੱਕ ਥਾਂ ਰੁਕੇ ਨਾ। ਹੁਣ ਅਗਲਾ ਆ ਜਾਂਦਾ ਜੀ, ਦੇਖੋ ਐਦਾਂ ਕਰ ਵੀ ਵੈਕਸੀਨਾਂ ਲਾਉਂਦੇ ਆਪਾਂ ਚਮੜੀ ਦੇ ਵਿੱਚ, ਪੀਪੀਆਰ ਦੀ ਵੈਕਸੀਨ ਹੋ ਗਈ, ਈਟੀ ਦੀ ਵੈਕਸੀਨ ਹੋ ਗਈ। ਉਹ ਵੀ ਲੱਗਦੀ ਕਿਵੇਂ ਹੈਗੀ, ਤਰੀਕਾ ਉਹਦਾ ਵੀ ਸੇਮ ਹੀ ਹੈ। ਆਪਾਂ ਲਾਉਣਾ ਹੈ ਪਰ ਉਹ ਚਮੜੀ ਚੱਕ ਕੇ ਲਾਉਣਾ, ਇਹਨੂੰ ਆਪਾਂ ਮਸਲ ਦੇ ਵਿੱਚ ਲਾਉਣਾ ਹੈਗਾ।
ਉੱਥੋਂ ਕੀ ਕਰਾਂਗੇ, ਦੂਸਰਾ ਜਿਹੜਾ ਤਰੀਕਾ ਆ ਜਾਂਦਾ ਇੰਜੈਕਸ਼ਨ ਲਾਉਣ ਦਾ, ਉਹ ਆ ਜਾਂਦਾ ਸਬਕਟ ਰੂਟ। ਸਬਕਟ ਇਦਾਂ ਆਪਾਂ ਗਰਦਨ ਕੋਲੋਂ ਇਹਨੂੰ ਮਾਸ ਖਿੱਚ ਲਾਂਗੇ, ਜਿਹੜਾ ਇਹ ਤਿੰਨ ਕੋਨਾ ਇਹ ਸਪੇਸ ਬਣ ਗਿਆ, ਟ੍ਰਾਇੰਗਲ ਜੀ ਬਣ ਗਈ, ਇਹਦੇ ਵਿੱਚੋਂ ਵਿੱਚ ਲਾਉਣਾ। ਨੀਡਲ ਆਪਣੀ ਬਾਹਰ ਨਹੀਂ ਨਿਕਲਣੀ ਚਾਹੀਦੀ, ਨਾ ਰਾਈਟ ਸਾਈਡ ਨਿਕਲਣੀ ਚਾਹੀਦੀ ਹੈ, ਨਾ ਲੈਫਟ ਸਾਈਡ, ਨਾ ਹੀ ਨੀਚੇ ਜਾਣੀ ਚਾਹੀਦੀ ਹੈ। ਨੀਡਲ ਉਨੀ ਕੀ ਅੰਦਰ ਕਰੋ ਕਿ ਉਹ ਵਿੱਚੋਂ ਵਿੱਚ ਰਹੇ ਚਮੜੀ ਦੇ। ਠੀਕ ਹੈ ਜੀ। ਮੰਨ ਲਓ ਆਪਾਂ ਚਿੱਚੜਾਂ ਲਈ ਟੀਕਾ ਲਾ ਰਹੇ ਹਾਂ ਹਾਈਟੈਕ, ਹਾਈਟੈਕ ਟੀਕਾ ਆਪਾਂ ਮੰਨ ਲਓ ਇੱਕ ਜਾਨਵਰ ਦੇ ਪੰਜਾਹ ਕੇਜੀ ਬਾਡੀ weight ਲਈ ਇਹਦੀ ਡੋਜ਼ ਹੈ ਇੱਕ ਐਮ ਐਲ ਹੈ, ਪੰਜਾਹ ਕਿਲੋ ਵਜਨ ਮਗਰ ਆਪਾਂ ਭਰ ਲਿਆ ਟੀਕਾ। ਉਦੋਂ ਬਾਅਦ ਲਾਉਣਾ ਹੈ, ਚਾਹੇ ਵੈਕਸੀਨ ਲਾ ਰਹੇ ਹਾਂ ਪੀ ਪੀ ਆਰ ਦੀ, ਤਾਂ ਇਸ ਤਰ੍ਹਾਂ ਤੁਸੀਂ ਵਿੱਚੋਂ ਵਿੱਚ ਰੱਖਣਾ। ਉਦੋਂ ਬਾਅਦ ਤੁਸੀਂ ਆਏ ਹਵਾ ਚੈੱਕ ਕਰ ਲੈਣੀ ਹੈ ਬੈਕ ਖਿੱਚ ਕੇ ਸਿਰਿੰਜ ਨੂੰ, ਜੇ ਨਹੀਂ ਕੋਈ ਵੀ ਬਬਲ ਵਗੈਰਾ ਆ ਰਿਹਾ ਤਾਂ ਉੱਥੇ ਤੁਸੀਂ ਉਹਨੂੰ ਪੁਸ਼ ਕਰ ਦਿਓ। ਉਦੋਂ ਬਾਅਦ ਇਹ ਹਲਕਾ ਜਿਹਾ ਇਹਦਾ ਮਸਾਜ ਜ਼ਰੂਰ ਕਰੋ, ਦਵਾਈ ਇੱਕ ਥਾਂ ਰੁਕਣੀ ਨਹੀਂ ਚਾਹੀਦੀ, ਤੁਹਾਡੀ ਵੈਕਸੀਨ ਸਹੀ ਹੈ। ਦੋ ਤਰੀਕੇ ਪਤਾ ਲੱਗ ਗਏ ਜੀ। ਉਸ ਤੋਂ ਬਾਅਦ ਤੀਜਾ ਤਰੀਕਾ ਦੇਖੋ, ਜਿਹੜਾ ਇੰਟਰਾਵੇਨ ਨਸ ਦੇ ਵਿੱਚ ਕਿਵੇਂ ਆਪਾਂ ਡ੍ਰਿਪ ਲਾਉਂਦੇ ਹੈਗੇ ਜਾਂ ਟੀਕਾ ਲਾਉਂਦੇ ਹੈਗੇ, ਉਹਦਾ ਤਰੀਕਾ ਕਿਹੜਾ ਉਹ ਤੁਹਾਨੂੰ ਦੱਸਦੇ ਹਾਂ।
ਨਵੀਂ ਲਈ
ਐਦਾਂ ਤੁਸੀਂ ਦੇਖਣਾ ਹੈਗਾ, ਆ ਸੈਂਟਰ ਦੇ ਵਿੱਚ ਇਹਦੀ ਫੂਡ ਪਾਈਪ ਹੁੰਦੀ ਹੈਗੀ, ਜਿੱਥੋਂ ਬੱਕਰੀ ਦਾਣਾ ਚਾਰਾ ਸਾਰਾ ਕੰਜ਼ਿਊਮ ਕਰਦੀ ਹੈ, ਖਾਂਦੀ ਹੈ, ਉਹਦੇ ਸਟਮਕ ਦੇ ਵਿੱਚ ਜਾਂਦਾ, ਰੂਮਨ ਦੇ ਵਿੱਚ, ਹਨਾ, ਪੇਟ ਦੇ ਵਿੱਚ ਜਾਂਦਾ। ਇੱਧਰ ਨੂੰ ਘੁਮਾ ਦੇ, ਇੱਧਰ ਘੁਮਾ ਦੇ ਸੁਣ। ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਦੁਬਾਰਾ ਮੂੰਹ ਦੇ ਵਿੱਚ ਆਉਂਦਾ ਹੈਗਾ ਖਾਣਾ, ਜੁਗਾਲੀ ਕਰਕੇ ਫਿਰ ਉਹ ਵਾਪਸ ਪੇਟ ਦੇ ਵਿੱਚ ਲੈ ਕੇ ਜਾਂਦੀ ਹੈ। ਇਹ ਫੂਡ ਪਾਈਪ ਦੇ ਨਾਲ ਨਾਲ ਦੋਨੋਂ ਸਾਈਡ ਵੇਨਸ ਹੁੰਦੀਆਂ ਹੈਗੀਆਂ। ਵੇਨਸ ਦੇ ਵਿੱਚ ਆਪਾਂ ਖੜ ਜਾ ਖੜ ਜਾ, ਜ਼ਿਆਦਾ ਨਾ ਉਹ ਨਾ, ਬਸ ਬਸ ਜ਼ਿਆਦਾ ਨਾ।
ਆ ਜੂ ਬਸ ਆ ਗਈ।
ਇਸ ਤਰ੍ਹਾਂ ਆਪਾਂ ਥੋੜਾ ਜਿਹਾ ਹਲਕਾ ਜਿਹਾ ਦਬਾਅ ਪਾਵਾਂਗੇ ਨਾ, ਤਾਂ ਜਿਹੜਾ ਬਲੱਡ ਦਾ ਫਲੋ ਹੈ ਉਹ ਰੁਕ ਜੂਗਾ, ਆ ਨਾੜ ਖੜੀ ਹੋ ਜੂਗੀ। ਆ ਮੋਟੀ ਨਾੜ ਦੇਖ ਰਹੇ ਹੋ, ਆ ਤਾਂ ਫੂਡ ਪਾਈਪ ਹੈਗੀ, ਮੋਟੀ ਹੁੰਦੀ ਹੈ ਥੋੜੀ ਜੀ। ਉਦੋਂ ਥੋੜ੍ਹੀਆਂ ਜਿਹੀਆਂ ਪਤਲੀ ਜਿਹੜੀ ਵੇਨ ਹੁੰਦੀ ਹੈ, ਇਹ ਹੁੰਦੀ ਹੈਗੀ ਇਹਦੀ ਨਸ, ਜਿਹਦੇ ਵਿੱਚ ਆਪਾਂ ਇੰਜੈਕਸ਼ਨ ਲਾਉਂਦੇ ਹੈਗੇ ਜਾਂ ਕੋਈ ਸੈਂਪਲ ਲੈਂਦੇ ਹੈਗੇ ਬਲੱਡ ਦਾ, ਤਾਂ ਉਹ ਇਹ ਆ ਜਾਂਦੀ ਹੈ। ਇਹਦੇ ਵਿੱਚ ਆਪਾਂ ਜਿਹੜਾ ਇੰਜੈਕਸ਼ਨ ਲਾਉਣਾ ਉਹ ਤੀਹ ਡਿਗਰੀ ਐਂਗਲ ਤੇ ਲਾਉਣਾ।
ਚਾਵਾਂ
ਵੈਸੇ ਸਹੀ ਵੀਹ ਗੇਜ ਦੀ ਨੀਡਲ ਜੇ ਹੁੰਦੀ, ਆ ਦੇਖੋ ਆ ਗਿਆ ਨਾ।
ਆ ਗਿਆ ਜੀ, ਆ ਗਿਆ।
ਇਸ ਤਰ੍ਹਾਂ ਆਪਾਂ ਵੇਨ ਦੇ ਵਿੱਚ ਇੰਟਰਾਵੇਨ ਇੰਜੈਕਸ਼ਨ ਜਾਂ ਡ੍ਰਿਪ ਲਾ ਸਕਦੇ ਹਾਂ।
ਡ੍ਰਿਪ ਉਹਨੂੰ ਖਿਲਾਰਾਂਗੇ ਕਿੱਦਾਂ ਡ੍ਰਿਪ?
ਹਾਂਜੀ।
ਉਹਨੂੰ ਬੰਨ ਕੇ ਰੱਖਣਾ ਡ੍ਰਿਪ ਲਾਉਣ ਲੱਗਾ?
ਹਾਂਜੀ, ਜਦੋਂ ਬਿਮਾਰ ਜਾਨਵਰ ਹੋਊਗਾ ਨਾ, ਜੇ ਆਪਾਂ ਨੂੰ ਇਹੋ ਜਿਹੀ ਨੌਬਤ ਆਊਗੀ ਤਾਂ ਤੁਹਾਡਾ ਜਾਨਵਰ ਬਿਲਕੁਲ ਬਿਮਾਰ ਹੋਊਗਾ, ਕੋਈ ਹਰਕਤ ਨਹੀਂ ਕਰੂਗਾ, ਨੀਚੇ ਬਿਠਾ ਕੇ ਵੀ ਆਪਾਂ ਉਹਦੇ ਡ੍ਰਿਪ ਲਾ ਸਕਦੇ ਹਾਂ, ਖੜਾ ਕੇ ਵੀ ਇਸ ਤਰ੍ਹਾਂ ਡ੍ਰਿਪ ਲਾਉਣੀ ਹੈ। ਡ੍ਰਿਪ ਤੁਸੀਂ ਜ਼ਿਆਦਾ ਫਾਸਟ ਨਹੀਂ ਲਾਉਣੀ, ਡ੍ਰਿਪ ਸਲੋ ਲਾਉਣੀ ਹੈ, ਠੀਕ ਹੈ ਜੀ। ਵੀ ਇੱਕ ਡ੍ਰਿਪ ਜਿਹੜੀ ਆਪਾਂ ਪੰਜ ਸੌ ਐਮ ਐਲ ਦੀ ਡੀ ਐਨ ਐਸ ਲਾ ਰਹੇ ਹਾਂ, ਘੱਟ ਤੋਂ ਘੱਟ ਅੱਧੇ ਪੌਣੇ ਘੰਟੇ ਦੇ ਵਿੱਚ ਲੱਗਣੀ ਚਾਹੀਦੀ ਹੈ। ਇਹ ਸਮਝ ਆ ਗਈ ਜੀ ਤਿੰਨੋਂ ਤਰੀਕੇ ਆਪਣੇ ਇੰਜੈਕਸ਼ਨ ਦੇ, ਇੰਟਰਾ ਮਸਕੂਲਰ, ਸਬਕਟ ਤੇ ਇੰਟਰਾਵੇਨ।